ਤੈਨੂੰ ਪੂਜੇ ਜੱਗ ਸਾਰਾ, ਗੁਰੂ ਲੱਗੇ ਨੇ ਜੈਕਾਰਾ। ਉਹ ਕਹਿੰਦੇ ਫੇਰ ਕਿਤੇ ਦਿਲ ਪਾਉਣੇ,
ਜੁਗਾਂ ਤੱਕ ਰਹੇ ਵਸਦੀ,
ਸਾਨੂੰ ਫੇਰ ਨੀ ਦੀਦਾਰ ਤੇਰੇ ਹੋਣੇ।
ਜੁਗਾਂ ਤੱਕ ਰਹੇ ਵਸਦੀ,
ਸਾਨੂੰ ਫੇਰ ਨੀ ਦੀਦਾਰ ਤੇਰੇ ਹੋਣੇ।
ਜੁਗਾਂ ਤੱਕ ਰਹੇ ਵਸਦੀ।
ਅੱਜ ਤੇਰੇ ਤੇ ਵਿਛੋੜੇ ਸਾਡੇ ਪੈਣਗੇ, ਸਿੱਖ ਮੱਕਾ ਤੇ ਮਦੀਨਾ ਤੈਨੂੰ ਕਹਿਣਗੇ।
ਸਿੱਖ ਮੱਕਾ ਤੇ ਮਦੀਨਾ ਤੈਨੂੰ ਕਹਿਣਗੇ, ਇੱਥੇ ਲੱਗਦੇ ਹਮੇਸ਼ਾ ਮੇਲੇ ਰਹਿਣਗੇ।
ਮਾਰੇ ਵੈਰੀਆਂ ਨੇ ਲੋਹੜਾ ਤਾਂ ਹੀ ਪੈ ਗਿਆ ਵਿਛੋੜਾ। ਮਾਰੇ ਵੈਰੀਆਂ ਨੇ ਲੋਹੜਾ ਤਾਂ ਹੀ ਪੈ ਗਿਆ ਵਿਛੋੜਾ, ਗੁਰੂ ਲੈ ਕੇ ਨੀਲਾ ਘੋੜਾ। ਬਾਬਾ ਗੁਰੂ ਜੀ ਸਣੇ ਸੀ ਚੱਲ ਸੋਹਣੇ,
ਜੁਗਾਂ ਤੱਕ ਰਹੇ ਵਸਦੀ,
ਸਾਨੂੰ ਫੇਰ ਨੀ ਦੀਦਾਰ ਤੇਰੇ ਹੋਣੇ।
ਜੁਗਾਂ ਤੱਕ ਰਹੇ ਵਸਦੀ,
ਸਾਨੂੰ ਫੇਰ ਨੀ ਦੀਦਾਰ ਤੇਰੇ ਹੋਣੇ।
ਜੁਗਾਂ ਤੱਕ ਰਹੇ ਵਸਦੀ।
ਉਹਦਾ ਨਾਮ ਫਕੀਰ ਬਣਨਾ ਕੋਈ ਸੌਖੀ ਜਿਹੀ ਗੱਲ ਨਹੀਂ, ਆਪਣਾ ਆਪ ਗਵਾਉਣਾ ਪੈਂਦਾ, ਫੇਰ ਕਿਸੇ ਮੰਜ਼ਿਲ ਨੂੰ ਪਾਉਣਾ ਪੈਂਦਾ।
ਫਕੀਰ।
ਉਹ ਨਾਲ ਦੇ ਚੇਲੇ ਕਹਿਣ ਲੱਗੇ, ਮੁਰੀਦ ਕਹਿਣ ਲੱਗੇ, ਪੀਰ ਜੀ, ਨਾਲ ਦੇ ਤਾਂ ਉੱਠ ਕੇ ਚਲੇ ਗਏ ਨੇ, ਹੁਣ ਸਾਨੂੰ ਤਾਂ ਦੱਸੋ ਵੀ ਇਹ ਗੱਲ ਸਹੀ ਹੈ? ਕਹਿੰਦੇ ਬਿਲਕੁਲ ਸਹੀ ਹੈ। ਕਹਿੰਦੇ ਫਿਰ ਸਾਨੂੰ ਦਰਸ਼ਨ ਕਰਾਓਗੇ? ਕਹਿੰਦੇ ਚਲੋ ਚੱਲੀਏ ਆਪਾਂ। ਹੁਣੇ ਚੱਲਦੇ ਆਂ ਪਟਨੇ ਨੂੰ। ਲਓ ਜੀ, ਘੜਾਮ ਤੋਂ ਕਹਿੰਦੇ ਅੱਜ ਤੋਂ ਬਾਅਦ ਕੁਝ ਨਹੀਂ ਖਾਣਾ ਪੀਣਾ ਹੈਗਾ, ਤਿਆਗਤਾ ਸਭ ਕੁਝ। ਨੰਗੇ ਪੈਰ ਜਿਸ ਤਰ੍ਹਾਂ ਭੀਖ ਸਾਹਿਬ ਫਕੀਰ ਆਪਣਿਆਂ ਚੇਲਿਆਂ ਨੂੰ, ਆਪਣਿਆਂ ਮੁਰੀਦਾਂ ਨੂੰ, ਆਪਣੇ ਪਿਆਰੇ ਦੇ ਦਰਸ਼ਨ ਕਰਨ ਵਾਸਤੇ ਪਟਨਾ ਸਾਹਿਬ ਵੱਲ ਨੂੰ ਜਾ ਰਿਹਾ, ਉਸ ਸਮੇਂ ਦਾ ਨਗਮਾ ਦੌਲਤਪੁਰ ਵਾਲੇ ਢਾਡੀ ਜਥੇ ਤੋਂ ਰੱਬ ਵਰਗੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਸੁਣਦੇ ਹੀ ਜਾਣਾ ਜੀ।
ਤੈਨੂੰ ਪੂਜੇ ਜੱਗ ਸਾਰਾ, ਗੁਰੂ ਲੱਗੇ ਨੇ ਜੈਕਾਰਾ।
ਕਹਿੰਦੇ ਫੇਰ ਕਿਤੇ ਚੱਲ ਪਾਉਣੇ,
ਯੁੱਗਾਂ ਤੱਕ ਰਹੇ ਵਸਦੀ।
ਸਾਨੂੰ ਫੇਰ ਨੀ ਦੀਦਾਰ ਤੇਰੇ ਹੋਣੇ।
ਯੁੱਗਾਂ ਤੱਕ ਰਹੇ ਵਸਦੀ, ਸਾਨੂੰ ਫੇਰ ਨੀ ਦੀਦਾਰ ਤੇਰੇ ਹੋਣੇ। ਯੁੱਗਾਂ ਤੱਕ ਰਹੇ ਵਸਦੀ।
ਅੱਜ ਤੇਰੇ ਤੇ ਵਿਛੋੜੇ ਸਾਡੇ ਪੈਣਗੇ, ਸਿੱਖ ਮੱਕਾ ਤੇ ਮਦੀਨਾ ਤੈਨੂੰ ਕਹਿਣਗੇ।
ਸਿੱਖ ਮੱਕਾ ਤੇ ਮਦੀਨਾ ਤੈਨੂੰ ਕਹਿਣਗੇ, ਇੱਥੇ ਲੱਗਦੇ ਹਮੇਸ਼ਾ ਮੇਲੇ ਰਹਿਣਗੇ।
ਮਾਰੇ ਵੈਰੀਆਂ ਨੇ ਰੋਣਾ ਤਾਂ ਹੀ ਪੈ ਗਿਆ ਵਿਛੋੜਾ। ਮਾਰੇ ਵੈਰੀਆਂ ਨੇ ਰੋਣਾ ਤਾਂ ਹੀ ਪੈ ਗਿਆ ਵਿਛੋੜਾ, ਗੁਰੂ ਲੈ ਕੇ ਨੀਲਾ ਘੋੜਾ।